ਨੂੰ ਇੱਕ ਵਿੱਤ ਕਮਿਸ਼ਨ ਦਾ ਪੈਸਾ ਜਿਹੜਾ ਪਿੰਡਾਂ ਨੂੰ ਤੇ ਪੰਚਾਇਤਾਂ ਨੂੰ ਇੱਕ ਵਿੱਤ ਕਮਿਸ਼ਨ ਦਾ ਪੈਸਾ ਜਿਹੜਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਜਿਹੜਾ ਪਿੰਡ ਦੇ ਲੋਕ ਜਾਂ ਪੰਚਾਇਤਾਂ ਆਪਣੀ ਮਰਜ਼ੀ ਦੇ ਨਾਲ ਪਿੰਡ ਦੇ ਭਲਾਈ ਲਈ, ਪਿੰਡ ਦੇ ਚੰਗੇ ਦੇ ਲਈ, ਪਿੰਡ ਦੇ ਵਿਕਾਸ ਦੇ ਲਈ ਵਰਤਦੀਆਂ ਨੇ। ਤੇ ਇਹ ਪੰਜਾਬ ਸਰਕਾਰ ਨੇ ਇਹ ਫਰਮਾਨ ਜਾਰੀ ਕੀਤਾ ਹੈ ਕਿ ਵਿੱਤ ਕਮਿਸ਼ਨ ਦਾ ਪੈਸਾ, ਸੈਂਟਰ ਦਾ ਪੈਸਾ ਪੰਚਾਇਤਾਂ ਮਤਾ ਪਾ ਕੇ ਜਾਂ ਗ੍ਰਾਮ ਪੰਚਾਇਤ ਬੁਲਾ ਕੇ ਉਹ ਵਾਪਸ ਪੰਜਾਬ ਸਰਕਾਰ ਨੂੰ ਕਰਨ, ਕਿਉਂਕਿ ਪੰਜਾਬ ਸਰਕਾਰ ਦੇ ਕੋਲ ਆਪਣੇ ਕੋਲ ਤਾਂ ਪੈਸਾ ਨਹੀਂ। ਪੰਜਾਬ ਸਰਕਾਰ ਚਾਹੁੰਦੀ ਹੈ ਕਿ ਵਿੱਤ ਕਮਿਸ਼ਨ ਦੇ ਪੈਸੇ ਨਾਲ, ਸੈਂਟਰ ਦੇ ਪੈਸੇ ਨਾਲ ਉਹ ਆਪਣੀ ਬੱਲੇ ਬੱਲੇ ਕਰਾ ਸਕੇ। ਵੈਸੇ ਤਾਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਸਰਕਾਰਾਂ ਹੁੰਦੀਆਂ ਨੇ ਜਾਂ ਚੀਫ ਮਿਨਿਸਟਰ ਹੁੰਦੇ ਨੇ, ਮਿਨਿਸਟਰ ਹੁੰਦੇ ਨੇ, MLA ਹੁੰਦੇ ਨੇ, ਉਹ ਪੰਚਾਇਤਾਂ ਨੂੰ ਬੁਲਾ ਕੇ ਪੁੱਛਦੇ ਨੇ ਕਿ ਦੱਸੋ ਭਾਈ, ਪਿੰਡ ਦੇ ਵਿਕਾਸ ਦੇ ਲਈ, ਪਿੰਡ ਦੇ ਕੰਮਾਂ ਦੇ ਲਈ ਤੁਹਾਨੂੰ ਪੈਸੇ ਦੀ ਲੋੜ ਹੈ, ਕਿਹੜੇ ਕੰਮ ਵਾਸਤੇ ਤੁਹਾਨੂੰ ਪੈਸੇ ਦੀ ਲੋੜ ਆ, ਤੁਹਾਨੂੰ ਸਰਕਾਰ ਪੈਸਾ ਦੇਊਗੀ। ਇਹ ਪਹਿਲੀ ਸਰਕਾਰ ਹੈ ਜਿਹੜੀ ਪੰਚਾਇਤਾਂ ਨੂੰ ਬੁਲਾ ਕੇ ਇਹ ਗੱਲ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਨੂੰ ਪੈਸੇ ਦੀ ਲੋੜ ਹੈ ਜੀ, ਜੋ ਤੁਹਾਡੇ ਖਾਤੇ 'ਚ ਪਿਆ ਸਾਨੂੰ ਦੇ ਕੇ ਜਾਓ। ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ, 70 ਸਾਲਾਂ ਦੀਆਂ ਗੱਲਾਂ, 70 ਸਾਲ ਦੇ ਵਿੱਚ ਇਹ ਵੀ ਪਹਿਲੀ ਵਾਰੀ ਉਹ ਹੋ ਰਿਹਾ ਕਿ ਜਿਹੜੀ ਸਰਕਾਰ ਇੱਕ ਪਾਸੇ ਸਟੇਜਾਂ ਤੇ ਮੀਡੀਆ ਤੇ ਢੰਡੋਰਾ ਪਿੱਟਦੀ ਹੈ ਕਿ ਸਾਡੇ ਕੋਲ ਤਾਂ ਪੈਸਾ ਹੀ ਬਹੁਤ ਹੈ, ਸਾਡਾ ਤਾਂ ਖਜ਼ਾਨਾ ਕਦੇ ਖਾਲੀ ਹੋਇਆ ਹੀ ਨਹੀਂ, ਖਜ਼ਾਨਾ ਤਾਂ ਕਹਿੰਦੇ ਖਾਲੀ ਹੁੰਦਾ ਹੀ ਨਹੀਂ ਹੁੰਦਾ, ਖਾਲੀ ਤਾਂ ਪੀਪਾ ਹੁੰਦਾ ਕਹਿੰਦੇ, ਖਜ਼ਾਨਾ ਤਾਂ ਭਰਿਆ ਹੁੰਦਾ। ਫਿਰ ਜੇ ਤੁਹਾਡਾ ਖਜ਼ਾਨਾ ਭਰਿਆ ਹੋਇਆ, ਫਿਰ ਪੰਚਾਇਤਾਂ ਤੋਂ ਪੈਸੇ ਕਿਉਂ ਲੈ ਰਹੇ ਹੋ ਭਾਈ? ਜਿਹੜੇ ਕੰਮ ਵਾਸਤੇ ਤੁਸੀਂ ਪੈਸਾ ਮੰਗ ਰਹੇ ਹੋ ਕਿ ਬਿਜਲੀ ਦੇ ਜਿਹੜੇ ਬਿੱਲ ਪੈਂਡਿੰਗ ਪਏ ਨੇ, ਮੋਟਰਾਂ ਦੇ, ਟਿਊਬਵੈੱਲ ਦੇ ਬਿੱਲ ਭਰਨੇ ਨੇ, ਇਹ ਤਾਂ ਪਿਛਲੀ ਸਰਕਾਰ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਸਰਕਾਰ ਨੇ ਮਾਫ ਕਰ ਦਿੱਤੇ ਸੀਗੇ, ਤੁਸੀਂ ਦੁਬਾਰਾ ਆ ਕੇ ਲਾਗੂ ਕਰੇ ਨੇ। ਜੇ ਦੁਬਾਰਾ ਲਾਗੂ ਕਰੇ ਨੇ, ਫਿਰ ਇਹਨਾਂ ਨੂੰ ਭਰਨ ਦਾ ਵੀ ਦਮ ਰੱਖੋ ਭਾਈ। ਸੋ ਇਹ ਪਹਿਲੀ ਵਾਰ ਹੋ ਰਿਹਾ ਕਿ ਸਰਕਾਰ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਸਰਪੰਚਾਂ ਨੂੰ ਡਮੀ ਬਣਾ ਕੇ ਰੱਖ ਦਿੱਤਾ ਇਹਨਾਂ ਨੇ। ਅੱਜ ਪਿੰਡ ਦਾ ਸਰਪੰਚ ਵੀ MLA ਹੀ ਹੈ, ਮਿਨਿਸਟਰ ਪਿੰਡ ਦਾ ਸਰਪੰਚ ਬਣਿਆ ਹੋਇਆ, ਕਿਉਂਕਿ ਸਰਪੰਚਾਂ ਦੇ ਕੋਲ ਅਧਿਕਾਰ ਕੋਈ ਨਹੀਂ, ਹਰ ਚੀਜ਼ ਤੁਹਾਨੂੰ MLA ਤੇ ਮੰਤਰੀ ਨੂੰ ਪੁੱਛ ਕੇ ਆਉਣੀ ਪੈਂਦੀ ਹੈ। ਫਿਰ ਭਈ ਕਿਉਂ ਅਧਿਕਾਰ ਡਾਕਾ ਮਾਰਨ ਲੱਗੇ ਹੋ ਤੁਸੀਂ ਪੰਚਾਇਤਾਂ ਤੇ? ਪਿੰਡ ਦਾ ਬੰਦਾ ਤੇ ਪੰਚਾਇਤ ਆਪਦੀ ਮਰਜ਼ੀ ਦੇ ਨਾਲ 10 ਰੁਪਏ ਪਿੰਡ ਤੇ ਖਰਚ ਨਹੀਂ ਸਕਦੀ। ਤੁਸੀਂ ਇੰਨਾ ਸਰਪੰਚਾਂ ਦੇ ਅਧਿਕਾਰਾਂ 'ਤੇ ਡਾਕਾ ਮਾਰਿਆ ਹੋਇਆ। ਤੇ ਰਹਿੰਦਾ ਖੂੰਹਦਾ ਜੋ ਇੱਕ ਸਿੱਧਾ ਵਿੱਤ ਕਮਿਸ਼ਨ ਦਾ ਪੈਸਾ, ਸੈਂਟਰ ਸਰਕਾਰ ਦਾ ਪੈਸਾ ਹਰ ਇੱਕ ਪਿੰਡ ਨੂੰ ਆਉਂਦਾ, ਹੁਣ ਤੁਸੀਂ ਉਹ ਤੇ ਵੀ ਡਾਕਾ ਮਾਰਨ ਤੁਰ ਪਏ। ਉਹ ਭਾਈ, ਕਿੰਨਾ ਕੁ ਲੁੱਟੋਗੇ ਪੰਜਾਬ ਨੂੰ ਯਾਰ? ਬਹੁਤ ਤੁਸੀਂ ਪੰਜਾਬ ਲੁੱਟ ਰਹੇ ਹੋ, ਹਰ ਡਿਪਾਰਟਮੈਂਟ 'ਚ, ਹਰ ਮਹਿਕਮੇ 'ਚ, ਹਰ ਤਰ੍ਹਾਂ ਨਾਲ ਤੁਸੀਂ ਪੰਜਾਬ ਨੂੰ ਲੁੱਟਣ ਲੱਗੇ ਹੋ। ਹੁਣ ਵਿੱਤ ਕਮਿਸ਼ਨ ਦਾ ਪੈਸਾ ਲੁੱਟ ਕੇ ਤੁਸੀਂ ਪੰਚਾਇਤਾਂ ਦੇ ਅਧਿਕਾਰ ਤੇ ਡਾਕਾ ਮਾਰਨ ਲੱਗੇ ਹੋ, ਡਮੀ ਬਣਾ ਕੇ ਰੱਖੇ ਨੇ ਤੁਸੀਂ ਪੰਚਾਇਤਾਂ ਨੂੰ।
ਸਮਝ ਨਹੀਂ ਆਉਂਦੀ ਤੁਹਾਨੂੰ ਇਹੋ ਜਿਹੀ ਮੱਤ ਦਿੰਦਾ ਕੌਣ ਹੈ, ਸਮਝ ਨਹੀਂ ਆਉਂਦੀ ਤੁਹਾਨੂੰ ਇਹ ਸਿਖਾਉਂਦਾ ਕੌਣ ਹੈ। ਇੰਨੇ ਵੱਡੇ ਵੱਡੇ ਤੁਸੀਂ ਨੇ ਕਾਂਡ ਕਰਤੇ, ਐਡੇ ਵੱਡੇ ਵੱਡੇ ਤੁਸੀਂ ਨੇ ਘਪਲੇ ਕਰਤੇ, ਤੁਹਾਨੂੰ ਪਤਾ ਨਹੀਂ ਕੌਣ ਮੱਤ ਦਿੰਦਾ ਵੀ ਇੱਥੋਂ ਵੀ ਪੈਸਾ ਕੱਢ ਕੇ ਖਾ ਲਓ। ਸੋ ਜਿਵੇਂ ਤੁਸੀਂ ਕਰਨ ਲੱਗੇ ਹੋ ਨਾ, 92 ਆਏ ਸੀ, ਅਗਲੀ ਵਾਰ ਤੁਹਾਡੇ 'ਚ ਆਉਂਦਾ ਦਿਸਦਾ ਨਹੀਂ ਕੋਈ ਵੀ। ਇਹ ਪਰਮਾਤਮਾ ਜਦੋਂ ਮਾਰਦਾ, ਮੱਤ ਮਾਰਦਾ ਹੁੰਦਾ, ਤੁਹਾਡਾ ਜ਼ੀਰੋ ਆਉਣੀ ਆ ਤੁਹਾਡੇ ਕੋਲ। ਇਹ ਯਾਦ ਰੱਖਿਓ ਗੱਲ, ਤੁਸੀਂ ਕਿਸੇ ਨੂੰ ਨਹੀਂ ਬਖਸ਼ ਰਹੇ। ਹੁਣ ਤੁਸੀਂ ਜਿਹੜਾ ਇਹ ਪੰਚਾਇਤਾਂ ਦੇ ਅਧਿਕਾਰ ਤੇ ਤੇ ਪਿੰਡ ਦੇ ਲੋਕਾਂ ਦੇ ਅਧਿਕਾਰ ਤੇ ਡਾਕਾ ਮਾਰਨ ਲੱਗੇ ਹੋ ਨਾ, ਤੇ ਜਾਣਾ ਤੁਹਾਨੂੰ ਪਿੰਡਾਂ 'ਚ ਹੀ ਪੈਣਾ ਵੋਟਾਂ ਲੈਣ ਵਾਸਤੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦਾ, ਡਟ ਕੇ ਲੜਾਈ ਲੜੋ। ਇਸ ਤਰ੍ਹਾਂ ਜੇ ਤੁਹਾਡੇ ਅਧਿਕਾਰ ਖਤਮ ਕਰ ਦਿੱਤੇ, ਤੁਹਾਡਾ ਪੈਸਾ ਇਹਨਾਂ ਨੇ ਇਸ ਤਰੀਕੇ ਨਾਲ ਡਾਕਾ ਮਾਰ ਕੇ ਲੈ ਗਏ, ਭਾਈ ਪਿੰਡ ਦੇ ਲੋਕਾਂ ਨੂੰ ਕੀ ਜਵਾਬ ਦਿਓਗੇ ਤੁਸੀਂ ਫਿਰ ਸਰਪੰਚ ਸਾਹਿਬ? ਸੋ ਆਪਾਂ ਨੂੰ ਲੋੜ ਹੈ ਇਕੱਠੇ ਹੋ ਕੇ ਪੰਜਾਬ ਸਰਕਾਰ ਦੇ ਐਸੇ ਘਟੀਆ ਛੋਟੀ ਸਿਆਸਤ ਦੇ ਫਰਮਾਨਾਂ ਦੇ ਖਿਲਾਫ ਇਕੱਠੇ ਹੋ ਕੇ ਲੜਾਈ ਲੜਨੀ ਪਊਗੀ ਤੁਹਾਨੂੰ ਸਾਰਿਆਂ ਨੂੰ। ਇਸ ਤਰ੍ਹਾਂ ਦੇ ਫਰਮਾਨ, ਇਸ ਤਰ੍ਹਾਂ ਦੇ ਹੁਕਮ ਜਾਰੀ ਕਰ ਰਹੇ ਨੇ, ਇੰਨੀ ਡਿਕਟੇਟਰਸ਼ਿਪ ਚੱਲ ਰਹੀ ਹੈ। ਚੀਫ ਮਿਨਿਸਟਰ ਜਾਂ ਪੰਜਾਬ ਸਰਕਾਰ ਉਹ ਕਹਿੰਦੀ ਵੀ ਪੰਜਾਬ ਦੇ ਮਾਲਕ ਹੀ ਅਸੀਂ ਆ, ਬਾਕੀ ਚੁਣੇ ਹੋਏ ਨੁਮਾਇੰਦੇ ਇਹਨਾਂ ਨੇ ਖਤਮ ਕਰ ਦਿੱਤੇ। ਸੋ ਬਾਕੀ ਚੁਣੇ ਹੋਏ ਨੁਮਾਇੰਦਿਆਂ ਨੂੰ ਆਪਣੇ ਹੱਕਾਂ ਦੇ ਲਈ, ਆਪਣੇ ਆਪਣੇ ਜੋ ਤੁਹਾਨੂੰ ਡਿਊਟੀ ਦਿੱਤੀ ਹੈ ਪੰਜਾਬ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ, ਉਹਨਾਂ ਨੂੰ ਫੁੱਲਫਿਲ ਕਰਨ ਦੇ ਲਈ ਤੁਹਾਨੂੰ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਲੜਨਾ ਪੈਣਾ ਹੈ। ਸੋ ਇਕੱਠੇ ਹੋ ਕੇ ਇਹੋ ਜਿਹੇ ਘਟੀਆ ਫਰਮਾਨ ਦੇ ਖਿਲਾਫ ਇਕੱਠੇ ਹੋ ਕੇ ਲੜਾਈ ਲੜੋ ਤੁਸੀਂ ਸਾਰੇ।
ਲੇਕਿਨ ਪਿਛਲੀ ਦਿਨੀ ਜਿਸ ਪ੍ਰਕਾਰ ਮੁੱਖ ਮੰਤਰੀ ਜੀ ਦਾ ਜੋ ਬਿਆਨ ਆਇਆ ਸਰੂਪਾਂ ਨੂੰ ਲੈ ਕੇ, ਸਾਡੇ ਲਈ ਉਹ ਬੜੇ ਪਵਿੱਤਰ ਗ੍ਰੰਥ ਨੇ, ਉਹ ਈਸ਼ਵਰ ਦਾ ਰੂਪ ਨੇ। ਬਿਨਾਂ ਸੋਚੇ ਸਮਝੇ, ਬਿਨਾਂ ਜਾਣੇ, ਕੇਵਲ ਅਖਬਾਰ ਦੀਆਂ ਸੁਰਖੀਆਂ ਬਣਨ ਲਈ ਔਰ ਉਹਨਾਂ ਨੂੰ ਜਿਸ ਪ੍ਰਕਾਰ ਆਦਤ ਹੈ ਬੋਲਣ ਦੀ, ਬਿਨਾਂ ਪੂਰੀ ਘੋਖ ਕੀਤੇ ਜਿਸ ਪ੍ਰਕਾਰ ਇਸ ਸਥਾਨ ਨੂੰ ਵੀ ਸ਼ੱਕ ਦੇ ਘੇਰੇ 'ਚ ਲਿਆਉਣ ਦਾ ਪ੍ਰਯਾਸ ਉਹਨਾਂ ਨੇ ਕੀਤਾ, ਉਹ ਨਿੰਦਨੀय ਹੈ। ਪਾਰਟੀ ਉਹਦੀ ਨਿੰਦਾ ਕਰਦੀ ਹੈ। ਧਰਮ ਜੋੜਦਾ ਹੈ। ਉਹਨਾਂ ਨੇ ਤੇ ਬਿਆਨ ਦਿੱਤਾ, ਇਹ ਤੇ ਪੰਜਾਬ ਦੇ ਅੰਦਰ ਸਮਰਸਤਾ, ਭਾਈਚਾਰਾ, ਲੋਕਾਂ ਦੀਆਂ ਭਾਵਨਾਵਾਂ ਦਾ ਵੀ ਧਿਆਨ ਨਹੀਂ ਰੱਖਿਆ। ਲੇਕਿਨ ਇਸ ਸਥਾਨ ਦੇ ਪ੍ਰਤੀ ਕਿੰਨਾ ਵੱਡਾ ਵਿਸ਼ਵਾਸ ਹੈ, ਐਡਾ ਵੱਡਾ ਬਚਕਾਨਾ ਬਿਆਨ ਦੇਣ ਤੋਂ ਬਾਅਦ ਵੀ ਸਮਾਜ ਨੇ ਜਿਹੜਾ ਪ੍ਰੇਮ ਭਾਵ ਸਦਭਾਵਨਾ ਬਣਾ ਕੇ ਰੱਖੀ ਹੈ, ਇਹ ਆਪਣੇ ਆਪ 'ਚ ਇਸ ਗੱਲ ਦਾ ਜਵਾਬ ਹੈ ਕਿ ਰਾਜਾ ਸਾਹਿਬ ਦੇ ਇਸ ਸਥਾਨ ਦੀ ਕੀ ਮਾਨਤਾ ਹੈ। ਔਰ ਆਪਣਾ ਇੱਕ ਇਹ ਵੀ ਮੰਨਣਾ ਹੈ, ਧਾਰਮਿਕ ਮਾਮਲਿਆਂ ਦੇ ਅੰਦਰ ਸਰਕਾਰ ਦੀ ਦਖਲ ਅੰਦਾਜ਼ੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋ ਸਕਦੀ। ਇਹ ਉਹਨਾਂ ਲੋਕਾਂ ਨੂੰ ਸ਼ੋਭਾ ਕਰਦਾ ਜਿਨ੍ਹਾਂ ਦੇ ਅਧੀਨ ਇਹ ਕੰਮ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਗੱਲਬਾਤ ਆਏ ਤਾਂ ਸਮਝ ਆਉਂਦੀ ਹੈ। ਧਾਰਮਿਕ ਮਾਮਲਿਆਂ 'ਚ ਜਦੋਂ ਸਰਕਾਰਾਂ ਕੇਵਲ ਆਪਣੀਆਂ ਨਲਾਇਕੀਆਂ ਛੁਪਾਉਣ ਲਈ, ਜਦੋਂ ਕਿ ਸਰਕਾਰ ਦੇ ਉੱਤੇ ਪੰਜਾਬ ਦੇ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ ਔਰ ਜਿਨ੍ਹਾਂ ਦੇ ਦੋਸ਼ੀਆਂ ਨੂੰ ਫੜਨ ਦਾ ਵਾਅਦਾ ਕਰਕੇ ਸੱਤਾ 'ਚ ਆਏ ਸੀ, ਉਹਦੇ 'ਚ 4 ਸਾਲ ਬਾਅਦ ਵੀ ਨਾਕਾਮ ਹੋਈ ਹੈ। ਉਹ ਤੇ ਬੇਅਦਬੀਆਂ ਲੱਭ ਨਹੀਂ ਪਾਏ, ਦੋਸ਼ੀ ਫੜ ਨਹੀਂ ਪਾਏ। ਮੇਰਾ ਇਹ ਸਵਾਲ ਹੈ ਕਿ ਖੁਦ ਮੁੱਖ ਮੰਤਰੀ ਨੇ, ਮੈਂ ਸ਼ਬਦ ਨਹੀਂ ਦੁਹਰਾਵਾਂਗਾ, ਇਸ ਸਥਾਨ ਨੂੰ ਲੈ ਕੇ, ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਲੱਭ ਗਏ, ਬਰਾਮਦ ਕਰ ਲਏ, ਇਹ ਆਪਣੇ ਆਪ 'ਚ ਗੁਰੂ ਮਹਾਰਾਜ ਜੀ ਦੀ ਬੇਅਦਬੀ ਹੈ। ਕਿਆ ਸਰਕਾਰ, ਕਿਆ ਮੁੱਖ ਮੰਤਰੀ ਇਹਦੇ ਲਈ ਮਾਫੀ ਮੰਗਣਗੇ? ਔਰ ਪੰਜਾਬ ਦੇ ਅੰਦਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਧਾਰਮਿਕ ਮਾਮਲਿਆਂ 'ਚ ਹਸਤક્ષੇਪ ਕਰਨਾ, ਦਖਲ ਅੰਦਾਜ਼ੀ ਦੇਣਾ ਬੰਦ ਕਰੇ।
सर, पंजाब में कांग्रेस का जो काटो क्लेश चल रहा है।
मत्था टेकने आया हूँ, पूरी तरह से धार्मिक रूप में हम लोग श्रद्धा से आए हैं, तो इसी विषय पे अपनी बात रखनी थी।
ਸ਼ਰਮਾ ਜੀ, ਧਰਮ ਨਾਲ ਜੁੜਦਾ ਸਵਾਲ ਹੈ ਜੀ, ਐਸਜੀਪੀਸੀ ਦੀ ਜਿਹੜੀ ਇਲੈਕਸ਼ਨ ਨਹੀਂ ਹੋਈ ਕੇਂਦਰ ਸਰਕਾਰ
नहीं, धर्म के मामले में ये ज्ञानी लोग बोलेंगे। मैं धर्म, मेरी बात सुनना, एक मिनट गल सुन लेना।
ਕੇਂਦਰ ਸਰਕਾਰ ਦੇ ਆਧਾਰ ਤੇ ਹੈ ਜੀ।
धर्म इतना संवेदनशील मामला है ਔਰ ਮੈਂ ਸਿੱਖ ਪੰਥ ਦਾ ਗਿਆਨੀ ਨਹੀਂ ਹਾਂ, ਮੈਂ ਨਿਮਾਣਾ ਜਿਹਾ ਪੰਜਾਬੀ ਹਾਂ। ਮੇਰੇ ਮਨ 'ਚ ਸ਼ਰਧਾ, ਪ੍ਰੇਮ, ਸਮਰਪਣ ਹੈ। ਇਹਦੇ ਉੱਤੇ ਸਿੱਖ ਧਰਮ ਨੂੰ ਜ਼ਿਆਦਾ ਸਮਝਣ ਵਾਲੇ, ਉਹਨਾਂ ਦੀਆਂ ਮਰਿਆਦਾਵਾਂ ਨੂੰ ਸਮਝਣ ਵਾਲੇ ਕੋਈ ਆਪਣੇ ਧਾਰਮਿਕ ਲੋਕ ਜਾਂ ਜਿਹੜੇ ਉਸ ਪੰਥ ਨੂੰ ਅੱਛੇ ਤਰੀਕੇ ਨਾਲ ਜਾਣਦੇ ਨੇ, ਉਹੀ ਇਹਦਾ ਜਵਾਬ ਦੇ ਸਕਦੇ ਨੇ। ਮੈਂ ਤਾਂ ਅੱਜ ਇੱਥੇ ਮੱਥਾ ਟੇਕਣ ਆਇਆ।
ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਹੋਈ ਹੈ, ਮੈਨੂੰ ਬੜਾ ਅਫਸੋਸ ਹੈ ਕਿ ਜੋ ਤੋਹੀਨ ਮੁੱਖ ਮੰਤਰੀ ਸਾਹਿਬ ਦੀ ਮੁੱਖ ਮੰਤਰੀ ਦੇ ਅਹੁਦੇ ਦੀ ਸਟੇਜ ਦੇ ਉੱਤੋਂ ਸਤਿੰਦਰ ਜੈਨ ਨੇ ਕੀਤੀ ਹੈ, ਉਹ ਸਾਡੇ ਸਾਰੇ ਪੰਜਾਬੀਆਂ ਨੂੰ ਸ਼ਰਮਸਾਰ ਕਰਦੀ। ਸਰਕਾਰ ਨੇ ਸਕੀਮ ਬਣਾਈ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਉਣਾ ਹੁੰਦਾ। ਪਰ ਸਤਿੰਦਰ ਜੈਨ ਜੀ ਜਿਹੜੇ ਦਿੱਲੀ ਤੋਂ ਆਏ ਆ ਕੇਜਰੀਵਾਲ ਸਾਹਿਬ ਦੇ ਨਾਲ, ਉਹ ਆਪਣੇ ਭਾਸ਼ਣ 'ਚ ਕਹਿ ਰਿਹਾ ਹੈ ਕਿ ਇਹ ਕੇਜਰੀਵਾਲ ਸਿਹਤ ਬੀਮਾ ਯੋਜਨਾ। ਮੈਂ ਸਮਝਦਾ ਕਿ ਇਸ ਤੋਂ ਵੱਡੀ ਤੋਹੀਨ ਮੁੱਖ ਮੰਤਰੀ ਦੇ ਅਹੁਦੇ ਦੀ ਕੀ ਹੋ ਸਕਦੀ ਹੈ।
ਸਾਨੂੰ ਪਤਾ ਤਾਂ ਸਾਰਾ ਹੀ ਹੈ ਕਿ ਜਿੰਨੀਆਂ ਸਕੀਮਾਂ ਬਣਦੀਆਂ, ਇਹ ਦਿੱਲੀ ਤੋਂ ਹੀ ਬਣਦੀਆਂ। ਲੈਂਡ ਪੂਲਿੰਗ ਵੇਲੇ ਕਿਉਂ ਤੁਸੀਂ ਮੁੱਕਰਦੇ ਸੀ ਕਿ ਸਾਡੀ ਸਕੀਮ ਨਹੀਂ ਹੈ? ਜਦੋਂ ਅਸੀਂ ਲੋਕਾਂ ਨੂੰ ਦੱਸਦੇ ਸੀ ਕਿ ਲੈਂਡ ਪੂਲਿੰਗ ਸਕੀਮ ਦਿੱਲੀ ਤੋਂ ਬਣੀ ਹੈ, ਤੇ ਉਦੋਂ ਕਿਉਂ ਨਹੀਂ ਸੀ ਤੁਸੀਂ ਦੱਸਦੇ? ਜਦੋਂ ਸ਼ਰਾਬ ਦੀ ਜਿਹੜੀ ਪਾਲਿਸੀ ਹੈ, ਉਹ ਦਿੱਲੀ ਦੇ ਵਿੱਚ ਬਣੀ ਹੈ, ਸਾਨੂੰ ਤਾਂ ਉਹ ਵੀ ਪਤਾ ਹੈ। ਅਸੀਂ ਉਦੋਂ ਜਵਾਬ ਪੁੱਛਦੇ ਸੀ ਤੇ ਉਦੋਂ ਤੁਸੀਂ ਮੰਨਦੇ ਨਹੀਂ ਸੀ। ਚਲੋ, ਅੱਜ ਤੁਸੀਂ ਸਟੇਜ ਤੇ ਮੰਨ ਤਾਂ ਗਏ ਕਿ ਸਾਰਾ ਕੁਝ ਦਿੱਲੀ ਤੋਂ ਹੋ ਰਿਹਾ, ਪਰ ਜਿਹੜਾ ਇਹ ਸਕੀਮ ਬਣਾਉਣ ਤੋਂ ਪਹਿਲਾਂ ਲੰਬਾ ਸਮਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਖੱਜਲ ਖਰਾਬ ਕੀਤਾ, 4 ਸਾਲ ਗਰੀਬ ਲੋਕਾਂ ਨੂੰ, ਉਹਦਾ ਵੀ ਹਿਸਾਬ ਕਿਤਾਬ ਦੱਸੋ, ਕੌਣ ਦਊਗਾ?
ਪਿੰਡਾਂ ਨੂੰ ਤੇ ਪੰਚਾਇਤਾਂ ਨੂੰ ਇੱਕ ਵਿੱਤ ਕਮਿਸ਼ਨ ਦਾ ਪੈਸਾ ਜਿਹੜਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਜਿਹੜਾ ਪਿੰਡ ਦੇ ਲੋਕ ਜਾਂ ਪੰਚਾਇਤਾਂ ਆਪਣੀ ਮਰਜ਼ੀ ਦੇ ਨਾਲ ਪਿੰਡ ਦੇ ਭਲਾਈ ਲਈ, ਪਿੰਡ ਦੇ ਚੰਗੇ ਦੇ ਲਈ, ਪਿੰਡ ਦੇ ਵਿਕਾਸ ਦੇ ਲਈ ਵਰਤਦੀਆਂ ਨੇ। ਤੇ ਇਹ ਪੰਜਾਬ ਸਰਕਾਰ ਨੇ ਇਹ ਫਰਮਾਨ ਜਾਰੀ ਕੀਤਾ ਹੈ ਕਿ ਵਿੱਤ ਕਮਿਸ਼ਨ ਦਾ ਪੈਸਾ, ਸੈਂਟਰ ਦਾ ਪੈਸਾ ਪੰਚਾਇਤਾਂ ਮਤਾ ਪਾ ਕੇ ਜਾਂ ਗ੍ਰਾਮ ਪੰਚਾਇਤ ਬੁਲਾ ਕੇ ਉਹ ਵਾਪਸ ਪੰਜਾਬ ਸਰਕਾਰ ਨੂੰ ਕਰਨ, ਕਿਉਂਕਿ ਪੰਜਾਬ ਸਰਕਾਰ ਦੇ ਕੋਲ ਆਪਣੇ ਕੋਲ ਤਾਂ ਪੈਸਾ ਨਹੀਂ। ਪੰਜਾਬ ਸਰਕਾਰ ਚਾਹੁੰਦੀ ਹੈ ਕਿ ਵਿੱਤ ਕਮਿਸ਼ਨ ਦੇ ਪੈਸੇ ਨਾਲ, ਸੈਂਟਰ ਦੇ ਪੈਸੇ ਨਾਲ ਉਹ ਆਪਣੀ ਬੱਲੇ ਬੱਲੇ ਕਰਾ ਸਕੇ। ਵੈਸੇ ਤਾਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਸਰਕਾਰਾਂ ਹੁੰਦੀਆਂ ਨੇ ਜਾਂ ਚੀਫ ਮਿਨਿਸਟਰ ਹੁੰਦੇ ਨੇ, ਮਿਨਿਸਟਰ ਹੁੰਦੇ ਨੇ, ਐਮਐਲਏ ਹੁੰਦੇ ਨੇ, ਉਹ ਪੰਚਾਇਤਾਂ ਨੂੰ ਬੁਲਾ ਕੇ ਪੁੱਛਦੇ ਨੇ ਕਿ ਦੱਸੋ ਭਾਈ, ਪਿੰਡ ਦੇ ਵਿਕਾਸ ਦੇ ਲਈ, ਪਿੰਡ ਦੇ ਕੰਮਾਂ ਦੇ ਲਈ ਤੁਹਾਨੂੰ ਪੈਸੇ ਦੀ ਲੋੜ ਹੈ, ਕਿਹੜੇ ਕੰਮ ਵਾਸਤੇ ਤੁਹਾਨੂੰ ਪੈਸੇ ਦੀ ਲੋੜ ਆ, ਤੁਹਾਨੂੰ ਸਰਕਾਰ ਪੈਸਾ ਦੇਊਗੀ। ਇਹ ਪਹਿਲੀ ਸਰਕਾਰ ਹੈ ਜਿਹੜੀ ਪੰਚਾਇਤਾਂ ਨੂੰ ਬੁਲਾ ਕੇ ਇਹ ਗੱਲ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਨੂੰ ਪੈਸੇ ਦੀ ਲੋੜ ਹੈ ਜੀ, ਜੋ ਤੁਹਾਡੇ ਖਾਤੇ 'ਚ ਪਿਆ ਸਾਨੂੰ ਦੇ ਕੇ ਜਾਓ। ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ, 70 ਸਾਲਾਂ ਦੀਆਂ ਗੱਲਾਂ, 70 ਸਾਲ ਦੇ ਵਿੱਚ ਇਹ ਵੀ ਪਹਿਲੀ ਵਾਰੀ ਉਹ ਹੋ ਰਿਹਾ ਕਿ ਜਿਹੜੀ ਸਰਕਾਰ ਇੱਕ ਪਾਸੇ ਸਟੇਜਾਂ ਤੇ, ਮੀਡੀਆ ਤੇ ਢੰਡੋਰਾ ਪਿੱਟਦੀ ਹੈ ਕਿ ਸਾਡੇ ਕੋਲ ਤਾਂ ਪੈਸਾ ਹੀ ਬਹੁਤ ਹੈ, ਸਾਡਾ ਤਾਂ ਖਜ਼ਾਨਾ ਕਦੇ ਖਾਲੀ ਹੋਇਆ ਹੀ ਨਹੀਂ, ਖਜ਼ਾਨਾ ਤਾਂ ਕਹਿੰਦੇ ਖਾਲੀ ਹੁੰਦਾ ਹੀ ਨਹੀਂ ਹੁੰਦਾ, ਖਾਲੀ ਤਾਂ ਪੀਪਾ ਹੁੰਦਾ ਕਹਿੰਦੇ, ਖਜ਼ਾਨਾ ਤਾਂ ਭਰਿਆ ਹੁੰਦਾ। ਫਿਰ ਜੇ ਤੁਹਾਡਾ ਖਜ਼ਾਨਾ ਭਰਿਆ ਹੋਇਆ, ਫਿਰ ਪੰਚਾਇਤਾਂ ਤੋਂ ਪੈਸੇ ਕਿਉਂ ਲੈ ਰਹੇ ਹੋ ਭਾਈ? ਜਿਹੜੇ ਕੰਮ ਵਾਸਤੇ ਤੁਸੀਂ ਪੈਸਾ ਮੰਗ ਰਹੇ ਹੋ ਕਿ ਬਿਜਲੀ ਦੇ ਜਿਹੜੇ ਬਿੱਲ ਪੈਂਡਿੰਗ ਪਏ ਨੇ, ਮੋਟਰਾਂ ਦੇ, ਟਿਊਬਵੈੱਲ ਦੇ ਬਿੱਲ ਭਰਨੇ ਨੇ, ਇਹ ਤਾਂ ਪਿਛਲੀ ਸਰਕਾਰ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਸਰਕਾਰ ਨੇ ਮਾਫ ਕਰ ਦਿੱਤੇ ਸੀਗੇ, ਤੁਸੀਂ ਦੁਬਾਰਾ ਆ ਕੇ ਲਾਗੂ ਕਰੇ ਨੇ। ਜੇ ਦੁਬਾਰਾ ਲਾਗੂ ਕਰੇ ਨੇ, ਫਿਰ ਇਹਨਾਂ ਨੂੰ ਭਰਨ ਦਾ ਵੀ ਦਮ ਰੱਖੋ ਭਾਈ। ਸੋ ਇਹ ਪਹਿਲੀ ਵਾਰ ਹੋ ਰਿਹਾ ਕਿ ਸਰਕਾਰ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਸਰਪੰਚਾਂ ਨੂੰ ਡਮੀ ਬਣਾ ਕੇ ਰੱਖ ਦਿੱਤਾ ਇਹਨਾਂ ਨੇ। ਅੱਜ ਪਿੰਡ ਦਾ ਸਰਪੰਚ ਵੀ ਐਮਐਲਏ ਹੀ ਹੈ, ਮਿਨਿਸਟਰ ਪਿੰਡ ਦਾ ਸਰਪੰਚ ਬਣਿਆ ਹੋਇਆ, ਕਿਉਂਕਿ ਸਰਪੰਚਾਂ ਦੇ ਕੋਲ ਅਧਿਕਾਰ ਕੋਈ ਨਹੀਂ, ਹਰ ਚੀਜ਼ ਤੁਹਾਨੂੰ ਐਮਐਲਏ ਤੇ ਮੰਤਰੀ ਨੂੰ ਪੁੱਛ ਕੇ ਆਉਣੀ ਪੈਂਦੀ ਹੈ। ਫਿਰ ਭਈ ਕਿਉਂ ਅਧਿਕਾਰ ਡਾਕਾ ਮਾਰਨ ਲੱਗੇ ਹੋ ਤੁਸੀਂ ਪੰਚਾਇਤਾਂ ਤੇ?
ਪਿੰਡ ਦਾ ਬੰਦਾ ਤੇ ਪੰਚਾਇਤ ਆਪਦੀ ਮਰਜ਼ੀ ਦੇ ਨਾਲ 10 ਰੁਪਏ ਪਿੰਡ ਤੇ ਖਰਚ ਨਹੀਂ ਸਕਦੀ। ਤੁਸੀਂ ਇੰਨਾ ਸਰਪੰਚਾਂ ਦੇ ਅਧਿਕਾਰਾਂ 'ਤੇ ਡਾਕਾ ਮਾਰਿਆ ਹੋਇਆ ਤੇ ਰਹਿੰਦਾ ਖੁੰਦਾ ਜੋ ਇੱਕ ਸਿੱਧਾ ਵਿੱਤ ਕਮਿਸ਼ਨ ਦਾ ਪੈਸਾ, ਸੈਂਟਰ ਸਰਕਾਰ ਦਾ ਪੈਸਾ ਹਰ ਇੱਕ ਪਿੰਡ ਨੂੰ ਆਉਂਦਾ, ਹੁਣ ਤੁਸੀਂ ਉਹ ਤੇ ਵੀ ਡਾਕਾ ਮਾਰਨ ਤੁਰ ਪਏ। ਉਹ ਭਾਈ, ਕਿੰਨਾ ਕੁ ਲੁੱਟੋਗੇ ਪੰਜਾਬ ਨੂੰ ਯਾਰ? ਬਹੁਤ ਤੁਸੀਂ ਪੰਜਾਬ ਲੁੱਟ ਰਹੇ ਹੋ, ਹਰ ਡਿਪਾਰਟਮੈਂਟ 'ਚ, ਹਰ ਮਹਿਕਮੇ 'ਚ, ਹਰ ਤਰ੍ਹਾਂ ਨਾਲ ਤੁਸੀਂ ਪੰਜਾਬ ਨੂੰ ਲੁੱਟਣ ਲੱਗੇ ਹੋ। ਹੁਣ ਵਿੱਤ ਕਮਿਸ਼ਨ ਦਾ ਪੈਸਾ ਲੁੱਟ ਕੇ ਤੁਸੀਂ ਪੰਚਾਇਤਾਂ ਦੇ ਅਧਿਕਾਰ ਤੇ ਡਾਕਾ ਮਾਰਨ ਲੱਗੇ ਹੋ, ਡਮੀ ਬਣਾ ਕੇ ਰੱਖੇ ਨੇ ਤੁਸੀਂ ਪੰਚਾਇਤਾਂ ਨੂੰ। ਸਮਝ ਨਹੀਂ ਆਉਂਦੀ ਤੁਹਾਨੂੰ ਇਹੋ ਜਿਹੀ ਮੱਤ ਦਿੰਦਾ ਕੌਣ ਹੈ, ਸਮਝ ਨਹੀਂ ਆਉਂਦੀ ਤੁਹਾਨੂੰ ਇਹ ਸਿਖਾਉਂਦਾ ਕੌਣ ਹੈ। ਇੰਨੇ ਵੱਡੇ ਵੱਡੇ ਤੁਸੀਂ ਨੇ ਕਾਂਡ ਕਰਤੇ, ਐਡੇ ਵੱਡੇ ਵੱਡੇ ਤੁਸੀਂ ਨੇ ਘਪਲੇ ਕਰਤੇ, ਤੁਹਾਨੂੰ ਪਤਾ ਨਹੀਂ ਕੌਣ ਮੱਤ ਦਿੰਦਾ ਵੀ ਇੱਥੋਂ ਵੀ ਪੈਸਾ ਕੱਢ ਕੇ ਖਾ ਲਓ। ਸੋ ਜਿਵੇਂ ਤੁਸੀਂ ਕਰਨ ਲੱਗੇ ਹੋ ਨਾ, 92 ਆਏ ਸੀ, ਅਗਲੀ ਵਾਰ ਤੁਹਾਡੇ 'ਚ ਆਉਂਦਾ ਦਿਸਦਾ ਨਹੀਂ ਕੋਈ ਵੀ। ਇਹ ਪਰਮਾਤਮਾ ਜਦੋਂ ਮਾਰਦਾ, ਮੱਤ ਮਾਰਦਾ ਹੁੰਦਾ, ਤੁਹਾਡਾ ਜ਼ੀਰੋ ਆਉਣੀ ਆ ਤੁਹਾਡੇ ਕੋਲ। ਇਹ ਯਾਦ ਰੱਖਿਓ ਗੱਲ, ਤੁਸੀਂ ਕਿਸੇ ਨੂੰ ਨਹੀਂ ਬਖਸ਼ ਰਹੇ। ਹੁਣ ਤੁਸੀਂ ਜਿਹੜਾ ਇਹ ਪੰਚਾਇਤਾਂ ਦੇ ਅਧਿਕਾਰ ਤੇ ਤੇ ਪਿੰਡ ਦੇ ਲੋਕਾਂ ਦੇ ਅਧਿਕਾਰ ਤੇ ਡਾਕਾ ਮਾਰਨ ਲੱਗੇ ਹੋ ਨਾ, ਤੇ ਜਾਣਾ ਤੁਹਾਨੂੰ ਪਿੰਡਾਂ 'ਚ ਹੀ ਪੈਣਾ ਵੋਟਾਂ ਲੈਣ ਵਾਸਤੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦਾ, ਡਟ ਕੇ ਲੜਾਈ ਲੜੋ। ਇਸ ਤਰ੍ਹਾਂ ਜੇ ਤੁਹਾਡੇ ਅਧਿਕਾਰ ਖਤਮ ਕਰ ਦਿੱਤੇ, ਤੁਹਾਡਾ ਪੈਸਾ ਇਹਨਾਂ ਨੇ ਇਸ ਤਰੀਕੇ ਨਾਲ ਡਾਕਾ ਮਾਰ ਕੇ ਲੈ ਗਏ, ਭਾਈ ਪਿੰਡ ਦੇ ਲੋਕਾਂ ਨੂੰ ਕੀ ਜਵਾਬ ਦਿਓਗੇ ਤੁਸੀਂ ਫਿਰ ਸਰਪੰਚ ਸਾਹਿਬ? ਸੋ ਆਪਾਂ ਨੂੰ ਲੋੜ ਹੈ ਇਕੱਠੇ ਹੋ ਕੇ ਪੰਜਾਬ ਸਰਕਾਰ ਦੇ ਐਸੇ ਘਟੀਆ ਛੋਟੀ ਸਿਆਸਤ ਦੇ ਫਰਮਾਨਾਂ ਦੇ ਖਿਲਾਫ ਇਕੱਠੇ ਹੋ ਕੇ ਲੜਾਈ ਲੜਨੀ ਪਊਗੀ ਤੁਹਾਨੂੰ ਸਾਰਿਆਂ ਨੂੰ। ਇਸ ਤਰ੍ਹਾਂ ਦੇ ਫਰਮਾਨ, ਇਸ ਤਰ੍ਹਾਂ ਦੇ ਹੁਕਮ ਜਾਰੀ ਕਰ ਰਹੇ ਨੇ, ਇੰਨੀ ਡਿਕਟੇਟਰਸ਼ਿਪ ਚੱਲ ਰਹੀ ਹੈ। ਚੀਫ ਮਿਨਿਸਟਰ ਜਾਂ ਪੰਜਾਬ ਸਰਕਾਰ ਉਹ ਕਹਿੰਦੀ ਵੀ ਪੰਜਾਬ ਦੇ ਮਾਲਕ ਹੀ ਅਸੀਂ ਆ, ਬਾਕੀ ਚੁਣੇ ਹੋਏ ਨੁਮਾਇੰਦੇ ਇਹਨਾਂ ਨੇ ਖਤਮ ਕਰ ਦਿੱਤੇ। ਸੋ ਬਾਕੀ ਚੁਣੇ ਹੋਏ ਨੁਮਾਇੰਦਿਆਂ ਨੂੰ ਆਪਣੇ ਹੱਕਾਂ ਦੇ ਲਈ, ਆਪਣੇ ਆਪਣੇ ਜੋ ਤੁਹਾਨੂੰ ਡਿਊਟੀ ਦਿੱਤੀ ਹੈ ਪੰਜਾਬ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ, ਉਹਨਾਂ ਨੂੰ ਫੁੱਲਫਿਲ ਕਰਨ ਦੇ ਲਈ ਤੁਹਾਨੂੰ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਲੜਨਾ ਪੈਣਾ ਹੈ। ਸੋ ਇਕੱਠੇ ਹੋ ਕੇ ਇਹੋ ਜਿਹੇ ਘਟੀਆ ਫਰਮਾਨ ਦੇ ਖਿਲਾਫ ਇਕੱਠੇ ਹੋ ਕੇ ਲੜਾਈ ਲੜੋ ਤੁਸੀਂ ਸਾਰੇ।
ਲੇਕਿਨ ਪਿਛਲੀ ਦਿਨੀ ਜਿਸ ਪ੍ਰਕਾਰ ਮੁੱਖ ਮੰਤਰੀ ਜੀ ਦਾ ਜੋ ਬਿਆਨ ਆਇਆ ਹੈ ਸਰੂਪਾਂ ਨੂੰ ਲੈ ਕੇ, ਸਾਡੇ ਲਈ ਉਹ ਬੜੇ ਪਵਿੱਤਰ ਗ੍ਰੰਥ ਨੇ, ਉਹ ਈਸ਼ਵਰ ਦਾ ਰੂਪ ਨੇ। ਬਿਨਾਂ ਸੋਚੇ ਸਮਝੇ, ਬਿਨਾਂ ਜਾਣੇ, ਕੇਵਲ ਅਖਬਾਰ ਦੀਆਂ ਸੁਰਖੀਆਂ ਬਣਨ ਲਈ ਔਰ ਉਹਨਾਂ ਨੂੰ ਜਿਸ ਪ੍ਰਕਾਰ ਆਦਤ ਹੈ ਬੋਲਣ ਦੀ, ਬਿਨਾਂ ਪੂਰੀ ਘੋਖ ਕੀਤੇ ਜਿਸ ਪ੍ਰਕਾਰ ਇਸ ਸਥਾਨ ਨੂੰ ਵੀ ਸ਼ੱਕ ਦੇ ਘੇਰੇ 'ਚ ਲਿਆਉਣ ਦਾ ਪ੍ਰਯਾਸ ਉਹਨਾਂ ਨੇ ਕੀਤਾ ਹੈ, ਉਹ ਨਿੰਦਨੀय ਹੈ। ਪਾਰਟੀ ਉਹਦੀ ਨਿੰਦਾ ਕਰਦੀ ਹੈ। ਧਰਮ ਜੋੜਦਾ ਹੈ। ਉਹਨਾਂ ਨੇ ਤੇ ਬਿਆਨ ਦਿੱਤਾ, ਇਹ ਤੇ ਪੰਜਾਬ ਦੇ ਅੰਦਰ ਸਮਰਸਤਾ, ਭਾਈਚਾਰਾ, ਲੋਕਾਂ ਦੀਆਂ ਭਾਵਨਾਵਾਂ ਦਾ ਵੀ ਧਿਆਨ ਨਹੀਂ ਰੱਖਿਆ। ਲੇਕਿਨ ਇਸ ਸਥਾਨ ਦੇ ਪ੍ਰਤੀ ਕਿੰਨਾ ਵੱਡਾ ਵਿਸ਼ਵਾਸ ਹੈ, ਐਡਾ ਵੱਡਾ ਬਚਕਾਨਾ ਬਿਆਨ ਦੇਣ ਤੋਂ ਬਾਅਦ ਵੀ ਸਮਾਜ ਨੇ ਜਿਹੜਾ ਪ੍ਰੇਮ ਭਾਵ ਸਦਭਾਵਨਾ ਬਣਾ ਕੇ ਰੱਖੀ ਹੈ, ਇਹ ਆਪਣੇ ਆਪ 'ਚ ਇਸ ਗੱਲ ਦਾ ਜਵਾਬ ਹੈ ਕਿ ਰਾਜਾ ਸਾਹਿਬ ਦੇ ਇਸ ਸਥਾਨ ਦੀ ਕੀ ਮਾਨਤਾ ਹੈ। ਔਰ ਆਪਣਾ ਇੱਕ ਇਹ ਵੀ ਮੰਨਣਾ ਹੈ, ਧਾਰਮਿਕ ਮਾਮਲਿਆਂ ਦੇ ਅੰਦਰ ਸਰਕਾਰ ਦੀ ਦਖਲ ਅੰਦਾਜ਼ੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋ ਸਕਦੀ। ਇਹ ਉਹਨਾਂ ਲੋਕਾਂ ਨੂੰ ਸ਼ੋਭਾ ਕਰਦਾ ਜਿਨ੍ਹਾਂ ਦੇ ਅਧੀਨ ਇਹ ਕੰਮ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਗੱਲਬਾਤ ਆਏ ਤਾਂ ਸਮਝ ਆਉਂਦੀ ਹੈ। ਧਾਰਮਿਕ ਮਾਮਲਿਆਂ 'ਚ ਜਦੋਂ ਸਰਕਾਰਾਂ ਕੇਵਲ ਆਪਣੀਆਂ ਨਲਾਇਕੀਆਂ ਛੁਪਾਉਣ ਲਈ, ਜਦੋਂ ਕਿ ਸਰਕਾਰ ਦੇ ਉੱਤੇ ਪੰਜਾਬ ਦੇ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ ਔਰ ਜਿਨ੍ਹਾਂ ਦੇ ਦੋਸ਼ੀਆਂ ਨੂੰ ਫੜਨ ਦਾ ਵਾਅਦਾ ਕਰਕੇ ਸੱਤਾ 'ਚ ਆਏ ਸੀ, ਉਹਦੇ 'ਚ 4 ਸਾਲ ਬਾਅਦ ਵੀ ਨਾਕਾਮ ਹੋਈ ਹੈ। ਉਹ ਤੇ ਬੇਅਦਬੀਆਂ ਲੱਭ ਨਹੀਂ ਪਾਏ, ਦੋਸ਼ੀ ਫੜ ਨਹੀਂ ਪਾਏ। ਮੇਰਾ ਇਹ ਸਵਾਲ ਹੈ ਕਿ ਖੁਦ ਮੁੱਖ ਮੰਤਰੀ ਨੇ, ਮੈਂ ਸ਼ਬਦ ਨਹੀਂ ਦੁਹਰਾਵਾਂਗਾ, ਇਸ ਸਥਾਨ ਨੂੰ ਲੈ ਕੇ, ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਲੱਭ ਗਏ, ਬਰਾਮਦ ਕਰ ਲਏ, ਇਹ ਆਪਣੇ ਆਪ 'ਚ ਗੁਰੂ ਮਹਾਰਾਜ ਜੀ ਦੀ ਬੇਅਦਬੀ ਹੈ। ਕਿਆ ਸਰਕਾਰ, ਕਿਆ ਮੁੱਖ ਮੰਤਰੀ ਇਹਦੇ ਲਈ ਮਾਫੀ ਮੰਗਣਗੇ? ਔਰ ਪੰਜਾਬ ਦੇ ਅੰਦਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਧਾਰਮਿਕ ਮਾਮਲਿਆਂ 'ਚ ਹਸਤક્ષੇਪ ਕਰਨਾ, ਦਖਲ ਅੰਦਾਜ਼ੀ ਦੇਣਾ ਬੰਦ ਕਰੇ।
सर, पंजाब में कांग्रेस का जो काटो क्लेश चल रहा है।
मत्था टेकने आया हूँ, पूरी तरह से धार्मिक रूप में हम लोग श्रद्धा से आए हैं, तो इसी विषय पे अपनी बात रखनी थी।
ਸ਼ਰਮਾ ਜੀ, ਧਰਮ ਨਾਲ ਜੁੜਦਾ ਸਵਾਲ ਹੈ ਜੀ, ਐਸਜੀਪੀਸੀ ਦੀ ਜਿਹੜੀ ਇਲੈਕਸ਼ਨ ਹੀ ਹੋਈ ਕੇਂਦਰ ਸਰਕਾਰ
नहीं, धर्म के मामले में ये ज्ञानी लोग बोलेंगे। मैं धर्म, मेरी बात सुनना, एक मिनट गल सुन लेना।
ਕੇਂਦਰ ਸਰਕਾਰ ਦੇ ਆਧਾਰ ਤੇ ਹੈ ਜੀ।
धर्म इतना संवेदनशील मामला है ਔਰ ਮੈਂ ਸਿੱਖ ਪੰਥ ਦਾ ਗਿਆਨੀ ਨਹੀਂ ਹਾਂ, ਮੈਂ ਨਿਮਾਣਾ ਜਿਹਾ ਪੰਜਾਬੀ ਹਾਂ। ਮੇਰੇ ਮਨ 'ਚ ਸ਼ਰਧਾ, ਪ੍ਰੇਮ, ਸਮਰਪਣ ਹੈ। ਇਹਦੇ ਉੱਤੇ ਸਿੱਖ ਧਰਮ ਨੂੰ ਜ਼ਿਆਦਾ ਸਮਝਣ ਵਾਲੇ, ਉਹਨਾਂ ਦੀਆਂ ਮਰਿਆਦਾਵਾਂ ਨੂੰ ਸਮਝਣ ਵਾਲੇ ਕੋਈ ਆਪਣੇ ਧਾਰਮਿਕ ਲੋਕ ਜਾਂ ਜਿਹੜੇ ਉਸ ਪੰਥ ਨੂੰ ਅੱਛੇ ਤਰੀਕੇ ਨਾਲ ਜਾਣਦੇ ਨੇ, ਉਹੀ ਇਹਦਾ ਜਵਾਬ ਦੇ ਸਕਦੇ ਨੇ। ਮੈਂ ਤਾਂ ਅੱਜ ਇੱਥੇ ਮੱਥਾ ਟੇਕਣ ਆਇਆ।
ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਹੋਈ ਹੈ, ਮੈਨੂੰ ਬੜਾ ਅਫਸੋਸ ਹੈ ਕਿ ਜੋ ਤੋਹੀਨ ਮੁੱਖ ਮੰਤਰੀ ਸਾਹਿਬ ਦੀ, ਮੁੱਖ ਮੰਤਰੀ ਦੇ ਅਹੁਦੇ ਦੀ ਸਟੇਜ ਦੇ ਉੱਤੋਂ ਸਤਿੰਦਰ ਜੈਨ ਨੇ ਕੀਤੀ ਹੈ, ਉਹ ਸਾਡੇ ਸਾਰੇ ਪੰਜਾਬੀਆਂ ਨੂੰ ਸ਼ਰਮਸਾਰ ਕਰਦੀ।
ਸਰਕਾਰ ਨੇ ਸਕੀਮ ਬਣਾਈ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਉਣਾ ਹੁੰਦਾ। ਪਰ ਸਤਿੰਦਰ ਜੈਨ ਜੀ ਜਿਹੜੇ ਦਿੱਲੀ ਤੋਂ ਆਏ ਆ ਕੇਜਰੀਵਾਲ ਸਾਹਿਬ ਦੇ ਨਾਲ, ਉਹ ਆਪਣੇ ਭਾਸ਼ਣ 'ਚ ਕਹਿ ਰਿਹਾ ਹੈ ਕਿ ਇਹ ਕੇਜਰੀਵਾਲ ਸਿਹਤ ਬੀਮਾ ਯੋਜਨਾ। ਮੈਂ ਸਮਝਦਾ ਕਿ ਇਸ ਤੋਂ ਵੱਡੀ ਤੋਹੀਨ ਮੁੱਖ ਮੰਤਰੀ ਦੇ ਅਹੁਦੇ ਦੀ ਕੀ ਹੋ ਸਕਦੀ ਹੈ? ਸਾਨੂੰ ਪਤਾ ਤਾਂ ਸਾਰਾ ਹੀ ਹੈ ਕਿ ਜਿੰਨੀਆਂ ਸਕੀਮਾਂ ਬਣਦੀਆਂ ਇਹ ਦਿੱਲੀ ਤੋਂ ਹੀ ਬਣਦੀਆਂ। ਲੈਂਡ ਪੂਲਿੰਗ ਵੇਲੇ ਕਿਉਂ ਤੁਸੀਂ ਮੁੱਕਰਦੇ ਸੀ ਕਿ ਸਾਡੀ ਸਕੀਮ ਨਹੀਂ ਹੈ? ਜਦੋਂ ਅਸੀਂ ਲੋਕਾਂ ਨੂੰ ਦੱਸਦੇ ਸੀ ਕਿ ਲੈਂਡ ਪੂਲਿੰਗ ਸਕੀਮ ਦਿੱਲੀ ਤੋਂ ਬਣੀ ਹੈ, ਤੇ ਉਦੋਂ ਕਿਉਂ ਨਹੀਂ ਸੀ ਤੁਸੀਂ ਦੱਸਦੇ? ਜਦੋਂ ਸ਼ਰਾਬ ਦੀ ਜਿਹੜੀ ਪਾਲਿਸੀ ਹੈ ਉਹ ਦਿੱਲੀ ਦੇ ਵਿੱਚ ਬਣੀ ਹੈ, ਸਾਨੂੰ ਤਾਂ ਉਹ ਵੀ ਪਤਾ, ਅਸੀਂ ਉਦੋਂ ਜਵਾਬ ਪੁੱਛਦੇ ਸੀ ਤੇ ਉਦੋਂ ਤੁਸੀਂ ਮੰਨਦੇ ਨਹੀਂ ਸੀ। ਚਲੋ ਅੱਜ ਤੁਸੀਂ ਸਟੇਜ ਤੇ ਮੰਨ ਤਾਂ ਗਏ ਕਿ ਸਾਰਾ ਕੁਝ ਦਿੱਲੀ ਤੋਂ ਹੋ ਰਿਹਾ, ਪਰ ਜਿਹੜਾ ਇਹ ਸਕੀਮ ਬਣਾਉਣ ਤੋਂ ਪਹਿਲਾਂ ਲੰਬਾ ਸਮਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਖੱਜਲ ਖਰਾਬ ਕੀਤਾ, 4 ਸਾਲ ਗਰੀਬ ਲੋਕਾਂ ਨੂੰ, ਉਹਦਾ ਵੀ ਹਿਸਾਬ ਕਿਤਾਬ ਦੱਸੋ ਕੌਣ ਦਊਗਾ?
ਪਿੰਡਾਂ ਨੂੰ ਤੇ ਪੰਚਾਇਤਾਂ ਨੂੰ ਇੱਕ ਵਿੱਤ ਕਮਿਸ਼ਨ ਦਾ ਪੈਸਾ ਜਿਹੜਾ ਸੈਂਟਰ ਸਰਕਾਰ ਵੱਲੋਂ ਆਉਂਦਾ ਹੈ, ਜਿਹੜਾ ਪਿੰਡ ਦੇ ਲੋਕ ਜਾਂ ਪੰਚਾਇਤਾਂ ਆਪਣੀ ਮਰਜ਼ੀ ਦੇ ਨਾਲ ਪਿੰਡ ਦੇ ਭਲਾਈ ਲਈ, ਪਿੰਡ ਦੇ ਚੰਗੇ ਦੇ ਲਈ, ਪਿੰਡ ਦੇ ਵਿਕਾਸ ਦੇ ਲਈ ਵਰਤਦੀਆਂ ਨੇ। ਤੇ ਇਹ ਪੰਜਾਬ ਸਰਕਾਰ ਨੇ ਇਹ ਫਰਮਾਨ ਜਾਰੀ ਕੀਤਾ ਹੈ ਕਿ ਵਿੱਤ ਕਮਿਸ਼ਨ ਦਾ ਪੈਸਾ, ਸੈਂਟਰ ਦਾ ਪੈਸਾ ਪੰਚਾਇਤਾਂ ਮਤਾ ਪਾ ਕੇ ਜਾਂ ਗ੍ਰਾਮ ਪੰਚਾਇਤ ਬੁਲਾ ਕੇ ਉਹ ਵਾਪਸ ਪੰਜਾਬ ਸਰਕਾਰ ਨੂੰ ਕਰਨ, ਕਿਉਂਕਿ ਪੰਜਾਬ ਸਰਕਾਰ ਦੇ ਕੋਲ ਆਪਣੇ ਕੋਲ ਤਾਂ ਪੈਸਾ ਨਹੀਂ। ਪੰਜਾਬ ਸਰਕਾਰ ਚਾਹੁੰਦੀ ਹੈ ਕਿ ਵਿੱਤ ਕਮਿਸ਼ਨ ਦੇ ਪੈਸੇ ਨਾਲ, ਸੈਂਟਰ ਦੇ ਪੈਸੇ ਨਾਲ ਉਹ ਆਪਣੀ ਬੱਲੇ ਬੱਲੇ ਕਰਾ ਸਕੇ। ਵੈਸੇ ਤਾਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਸਰਕਾਰਾਂ ਹੁੰਦੀਆਂ ਨੇ ਜਾਂ ਚੀਫ ਮਿਨਿਸਟਰ ਹੁੰਦੇ ਨੇ, ਮਿਨਿਸਟਰ ਹੁੰਦੇ ਨੇ, ਐਮਐਲਏ ਹੁੰਦੇ ਨੇ, ਉਹ ਪੰਚਾਇਤਾਂ ਨੂੰ ਬੁਲਾ ਕੇ ਪੁੱਛਦੇ ਨੇ ਕਿ ਦੱਸੋ ਭਾਈ, ਪਿੰਡ ਦੇ ਵਿਕਾਸ ਦੇ ਲਈ, ਪਿੰਡ ਦੇ ਕੰਮਾਂ ਦੇ ਲਈ ਤੁਹਾਨੂੰ ਪੈਸੇ ਦੀ ਲੋੜ ਹੈ, ਕਿਹੜੇ ਕੰਮ ਵਾਸਤੇ ਤੁਹਾਨੂੰ ਪੈਸੇ ਦੀ ਲੋੜ ਆ, ਤੁਹਾਨੂੰ ਸਰਕਾਰ ਪੈਸਾ ਦੇਊਗੀ। ਇਹ ਪਹਿਲੀ ਸਰਕਾਰ ਹੈ ਜਿਹੜੀ ਪੰਚਾਇਤਾਂ ਨੂੰ ਬੁਲਾ ਕੇ ਇਹ ਗੱਲ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਨੂੰ ਪੈਸੇ ਦੀ ਲੋੜ ਹੈ ਜੀ, ਜੋ ਤੁਹਾਡੇ ਖਾਤੇ 'ਚ ਪਿਆ ਸਾਨੂੰ ਦੇ ਕੇ ਜਾਓ। ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ, 70 ਸਾਲਾਂ ਦੀਆਂ ਗੱਲਾਂ, 70 ਸਾਲ ਦੇ ਵਿੱਚ ਇਹ ਵੀ ਪਹਿਲੀ ਵਾਰੀ ਉਹ ਹੋ ਰਿਹਾ ਕਿ ਜਿਹੜੀ ਸਰਕਾਰ ਇੱਕ ਪਾਸੇ ਸਟੇਜਾਂ ਤੇ ਮੀਡੀਆ ਤੇ ਢੰਡੋਰਾ ਪਿੱਟਦੀ ਹੈ ਕਿ ਸਾਡੇ ਕੋਲ ਤਾਂ ਪੈਸਾ ਹੀ ਬਹੁਤ ਹੈ, ਸਾਡਾ ਤਾਂ ਖਜ਼ਾਨਾ ਕਦੇ ਖਾਲੀ ਹੋਇਆ ਹੀ ਨਹੀਂ, ਖਜ਼ਾਨਾ ਤਾਂ ਕਹਿੰਦੇ ਖਾਲੀ ਹੁੰਦਾ ਹੀ ਨਹੀਂ ਹੁੰਦਾ, ਖਾਲੀ ਤਾਂ ਪੀਪਾ ਹੁੰਦਾ ਕਹਿੰਦੇ, ਖਜ਼ਾਨਾ ਤਾਂ ਭਰਿਆ ਹੁੰਦਾ। ਫਿਰ ਜੇ ਤੁਹਾਡਾ ਖਜ਼ਾਨਾ ਭਰਿਆ ਹੋਇਆ, ਫਿਰ ਪੰਚਾਇਤਾਂ ਤੋਂ ਪੈਸੇ ਕਿਉਂ ਲੈ ਰਹੇ ਹੋ ਭਾਈ?
ਜਿਹੜੇ ਕੰਮ ਵਾਸਤੇ ਤੁਸੀਂ ਪੈਸਾ ਮੰਗ ਰਹੇ ਹੋ ਕਿ ਬਿਜਲੀ ਦੇ ਜਿਹੜੇ ਬਿੱਲ ਪੈਂਡਿੰਗ ਪਏ ਨੇ, ਮੋਟਰਾਂ ਦੇ, ਟਿਊਬਵੈੱਲ ਦੇ ਬਿੱਲ ਭਰਨੇ ਨੇ, ਇਹ ਤਾਂ ਪਿਛਲੀ ਸਰਕਾਰ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਸਰਕਾਰ ਨੇ ਮਾਫ ਕਰ ਦਿੱਤੇ ਸੀਗੇ, ਤੁਸੀਂ ਦੁਬਾਰਾ ਆ ਕੇ ਲਾਗੂ ਕਰੇ ਨੇ। ਜੇ ਦੁਬਾਰਾ ਲਾਗੂ ਕਰੇ ਨੇ, ਫਿਰ ਇਹਨਾਂ ਨੂੰ ਭਰਨ ਦਾ ਵੀ ਦਮ ਰੱਖੋ ਭਾਈ। ਸੋ ਇਹ ਪਹਿਲੀ ਵਾਰ ਹੋ ਰਿਹਾ ਕਿ ਸਰਕਾਰ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਸਰਪੰਚਾਂ ਨੂੰ ਡਮੀ ਬਣਾ ਕੇ ਰੱਖ ਦਿੱਤਾ ਇਹਨਾਂ ਨੇ। ਅੱਜ ਪਿੰਡ ਦਾ ਸਰਪੰਚ ਵੀ ਐਮਐਲਏ ਹੀ ਹੈ, ਮਿਨਿਸਟਰ ਪਿੰਡ ਦਾ ਸਰਪੰਚ ਬਣਿਆ ਹੋਇਆ, ਕਿਉਂਕਿ ਸਰਪੰਚਾਂ ਦੇ ਕੋਲ ਅਧਿਕਾਰ ਕੋਈ ਨਹੀਂ, ਹਰ ਚੀਜ਼ ਤੁਹਾਨੂੰ ਐਮਐਲਏ ਤੇ ਮੰਤਰੀ ਨੂੰ ਪੁੱਛ ਕੇ ਆਉਣੀ ਪੈਂਦੀ ਹੈ। ਫਿਰ ਭਈ ਕਿਉਂ ਅਧਿਕਾਰ ਡਾਕਾ ਮਾਰਨ ਲੱਗੇ ਤੁਸੀਂ ਪੰਚਾਇਤਾਂ ਤੇ? ਪਿੰਡ ਦਾ ਬੰਦਾ ਤੇ ਪੰਚਾਇਤ ਆਪਦੀ ਮਰਜ਼ੀ ਦੇ ਨਾਲ 10 ਰੁਪਏ ਪਿੰਡ ਤੇ ਖਰਚ ਨਹੀਂ ਸਕਦੀ। ਤੁਸੀਂ ਇੰਨਾ ਸਰਪੰਚਾਂ ਦੇ ਅਧਿਕਾਰਾਂ 'ਤੇ ਡਾਕਾ ਮਾਰਿਆ ਹੋਇਆ। ਤੇ ਰਹਿੰਦਾ ਖੁੰਦਾ ਜੋ ਇੱਕ ਸਿੱਧਾ ਵਿੱਤ ਕਮਿਸ਼ਨ ਦਾ ਪੈਸਾ, ਸੈਂਟਰ ਸਰਕਾਰ ਦਾ ਪੈਸਾ ਹਰ ਇੱਕ ਪਿੰਡ ਨੂੰ ਆਉਂਦਾ, ਹੁਣ ਤੁਸੀਂ ਉਹ ਤੇ ਵੀ ਡਾਕਾ ਮਾਰਨ ਤੁਰ ਪਏ। ਉਹ ਭਾਈ ਕਿੰਨਾ ਕੁ ਲੁੱਟੋਗੇ ਪੰਜਾਬ ਨੂੰ ਯਾਰ? ਬਹੁਤ ਤੁਸੀਂ ਪੰਜਾਬ ਲੁੱਟ ਰਹੇ ਹੋ, ਹਰ ਡਿਪਾਰਟਮੈਂਟ 'ਚ, ਹਰ ਮਹਿਕਮੇ 'ਚ, ਹਰ ਤਰ੍ਹਾਂ ਨਾਲ ਤੁਸੀਂ ਪੰਜਾਬ ਨੂੰ ਲੁੱਟਣ ਲੱਗੇ ਹੋ। ਹੁਣ ਵਿੱਤ ਕਮਿਸ਼ਨ ਦਾ ਪੈਸਾ ਲੁੱਟ ਕੇ ਤੁਸੀਂ ਪੰਚਾਇਤਾਂ ਦੇ ਅਧਿਕਾਰ ਤੇ ਡਾਕਾ ਮਾਰਨ ਲੱਗੇ ਹੋ, ਡਮੀ ਬਣਾ ਕੇ ਰੱਖੇ ਨੇ ਤੁਸੀਂ ਪੰਚਾਇਤਾਂ ਨੂੰ। ਸਮਝ ਨਹੀਂ ਆਉਂਦੀ ਤੁਹਾਨੂੰ ਇਹੋ ਜਿਹੀ ਮੱਤ ਦਿੰਦਾ ਕੌਣ ਹੈ, ਸਮਝ ਨਹੀਂ ਆਉਂਦੀ ਤੁਹਾਨੂੰ ਇਹ ਸਿਖਾਉਂਦਾ ਕੌਣ ਹੈ। ਇੰਨੇ ਵੱਡੇ ਵੱਡੇ ਤੁਸੀਂ ਨੇ ਕਾਂਡ ਕਰਤੇ, ਐਡੇ ਵੱਡੇ ਵੱਡੇ ਤੁਸੀਂ ਨੇ ਘਪਲੇ ਕਰਤੇ, ਤੁਹਾਨੂੰ ਪਤਾ ਨਹੀਂ ਕੌਣ ਮੱਤ ਦਿੰਦਾ ਵੀ ਇੱਥੋਂ ਵੀ ਪੈਸਾ ਕੱਢ ਕੇ ਖਾ ਲਓ। ਸੋ ਜਿਵੇਂ ਤੁਸੀਂ ਕਰਨ ਲੱਗੇ ਹੋ ਨਾ, 92 ਆਏ ਸੀ, ਅਗਲੀ ਵਾਰ ਤੁਹਾਡੇ 'ਚ ਆਉਂਦਾ ਦਿਸਦਾ ਨਹੀਂ ਕੋਈ ਵੀ। ਇਹ ਪਰਮਾਤਮਾ ਜਦੋਂ ਮਾਰਦਾ ਮੱਤ ਮਾਰਦਾ ਹੁੰਦਾ, ਤੁਹਾਡਾ ਜ਼ੀਰੋ ਆਉਣੀ ਆ ਤੁਹਾਡੇ ਕੋਲ, ਇਹ ਯਾਦ ਰੱਖਿਓ ਗੱਲ। ਤੁਸੀਂ ਕਿਸੇ ਨੂੰ ਨਹੀਂ ਬਖਸ਼ ਰਹੇ। ਹੁਣ ਤੁਸੀਂ ਜਿਹੜਾ ਇਹ ਪੰਚਾਇਤਾਂ ਦੇ ਅਧਿਕਾਰ ਤੇ ਤੇ ਪਿੰਡ ਦੇ ਲੋਕਾਂ ਦੇ ਅਧਿਕਾਰ ਤੇ ਡਾਕਾ ਮਾਰਨ ਲੱਗੇ ਹੋ ਨਾ, ਤੇ ਜਾਣਾ ਤੁਹਾਨੂੰ ਪਿੰਡਾਂ 'ਚ ਹੀ ਪੈਣਾ ਵੋਟਾਂ ਲੈਣ ਵਾਸਤੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦਾ, ਡਟ ਕੇ ਲੜਾਈ ਲੜੋ। ਇਸ ਤਰ੍ਹਾਂ ਜੇ ਤੁਹਾਡੇ ਅਧਿਕਾਰ ਖਤਮ ਕਰ ਦਿੱਤੇ, ਤੁਹਾਡਾ ਪੈਸਾ ਇਹਨਾਂ ਨੇ ਇਸ ਤਰੀਕੇ ਨਾਲ ਡਾਕਾ ਮਾਰ ਕੇ ਲੈ ਗਏ, ਭਾਈ ਪਿੰਡ ਦੇ ਲੋਕਾਂ ਨੂੰ ਕੀ ਜਵਾਬ ਦਿਓਗੇ ਤੁਸੀਂ ਫਿਰ ਸਰਪੰਚ ਸਾਹਿਬ? ਸੋ ਆਪਾਂ ਨੂੰ ਲੋੜ ਹੈ ਇਕੱਠੇ ਹੋ ਕੇ ਪੰਜਾਬ।